ਸੋਮਵਾਰ ਦਾ ਦਿਨ ਹੈ, ਵੀਕਐਂਡ ਸੁੱਖੀ ਸਾਂਦੀ ਲੰਘ ਗਿਆ। Sanjha Tv ਤੇ ਪ੍ਰੋਗਰਾਮ Dillan Di Saanjh ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹਾਂ। ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਬੜੇ ਮਾਣ ਨਾਲ ਕਿਹਾ ਜਾ ਸਕਦਾ ਹੈ ਕਿ ਜਦੋਂ ਪੰਜਾਬੀਆਂ ਦੀ ਤੇ ਸਿੱਖਾਂ ਦੀ ਗੱਲ ਕੈਨੇਡਾ ਦੇ ਵਿੱਚ ਹੁੰਦੀ ਹੈ ਕਿ ਕੈਨੇਡਾ ਦੇ ਸਿੱਖਾਂ ਨੇ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਕੈਨੇਡਾ ਦੇ ਵਿੱਚ ਸਾਡੇ ਆਪਣੇ ਦਸਤਾਰਧਾਰੀ ਜੱਜ, ਸਾਡੇ ਕੈਨੇਡਾ ਦੇ ਵਿੱਚ ਆਪਣੇ ਦਸਤਾਰਧਾਰੀ ਡਿਫੈਂਸ ਮਿਨਿਸਟਰ, ਗੱਲ ਕੀ ਰਾਜਨੀਤੀ ਦੇ ਵਿੱਚ, ਵਪਾਰਕ ਅਦਾਰਿਆਂ ਦੇ ਵਿੱਚ, ਹਰ ਤਰਫੋਂ ਜਿਹੜੀਆਂ ਪੰਜਾਬੀ ਸਿੱਖਾਂ ਵੱਲੋਂ ਮਾਰੀਆਂ ਹੋਈਆਂ ਮੱਲਾਂ ਨੇ, ਉਹਦਾ ਜ਼ਿਕਰ ਦੁਨੀਆ ਭਰ ਦੇ ਵਿੱਚ ਹੁੰਦਾ ਹੈ। ਪਰ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਿੱਥੇ ਅਸੀਂ ਰਾਜਨੀਤਿਕ ਤੌਰ ਤੇ ਤਕੜੇ ਸਾਂ, ਬਿਜ਼ਨਸ ਤੌਰ ਤੇ ਬੜੇ ਤਕੜੇ ਸਾਂ, ਹੁਣ ਵਿੱਦਿਅਕ ਤੌਰ ਤੇ ਵੀ ਕਾਫੀ ਤਕੜੇ ਹੋ ਗਏ ਆ, ਕਿਉਂਕਿ ਸਿੱਖਾਂ ਦੀ ਆਪਣੀ ਪਹਿਲੀ ਯੂਨੀਵਰਸਿਟੀ ਹੈ ਜਿਹੜੀ Guru Nanak Institute of Global Studies, ਜਿਹਨੇ ਤੀਜਾ ਵਰ੍ਹਾ ਹੋ ਗਿਆ ਐਤਕੀ ਇੰਟਰਨੈਸ਼ਨਲ ਸਿੱਖ ਰਿਸਰਚ ਸੰਮੇਲਨ ਕਰਵਾਇਆ ਜਾ ਰਿਹਾ ਵੀਹ ਸੌ ਚੌਵੀ ਦੇ ਵਿੱਚ। ਤੇ ਆਉਣ ਵਾਲੇ ਹਫਤੇ ਦੇ ਵਿੱਚ ਹੋ ਰਿਹਾ ਸੰਮੇਲਨ ਬਾਰੇ ਜਾਣਕਾਰੀ ਲੈਣ ਦੇ ਲਈ ਮੈਂ ਉਚੇਚੇ ਤੌਰ ਤੇ ਜੀ ਐਨ ਆਈ ਦੇ ਫਾਊਂਡਰ, ਜਿਨ੍ਹਾਂ ਦੇ ਮਨ ਦੇ ਵਿੱਚ ਆਇਆ ਕਿ ਸਿੱਖਾਂ ਦੀ ਆਪਣੇ ਵੱਡੇ ਵਿਦਿਅਕ ਅਦਾਰੇ ਹੋਣ ਜਿੱਥੋਂ ਬੱਚੇ ਪੜ੍ਹ ਕੇ ਦੁਨੀਆ ਭਰ ਦੇ ਵਿੱਚ ਇਹ ਕਹਿ ਸਕਣ ਕਿ ਮੈਂ ਕੈਨੇਡਾ ਦੇ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਬਣੀ ਹੋਈ ਯੂਨੀਵਰਸਿਟੀ ਦੇ ਵਿੱਚੋਂ ਪੜ੍ਹਿਆ, ਤੇ ਅੱਜ ਸਥਿਤੀ ਕਿੱਥੇ ਆ ਜਾਣਨ ਦੇ ਲਈ ਸਰਦਾਰ ਗਿਆਨ ਸਿੰਘ ਸੰਧੂ ਉਹਨਾਂ ਨੂੰ ਸਟੂਡੀਓ 'ਚ ਬੁਲਾਇਆ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰਦਾਰ ਗਿਆਨ ਸਿੰਘ ਜੀ, ਸਭ ਤੋਂ ਪਹਿਲਾਂ ਦਿਲਾਂ ਦੀ ਸਾਂਝ ਪ੍ਰੋਗਰਾਮ ਦੇ Sanjha Tv ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਹਿ ਦਿਲ ਤੋਂ ਧੰਨਵਾਦ ਜੀ ਤੁਹਾਡਾ।
ਥੋੜ੍ਹਾ ਜਿਹਾ ਦੱਸੋ ਤਾਂ ਆ ਜਿਹੜਾ ਅੰਤਰਰਾਸ਼ਟਰੀ ਪੱਧਰ ਦਾ ਸੰਮੇਲਨ ਐਤਕੀ ਫੇਰ ਕਰਾ ਰਹੇ ਹੋ, ਕਿ ਪਿਛਲੇ ਵਰੇ ਵੀ ਸਤੰਬਰ ਦੇ ਵਿੱਚ ਕਰਵਾਇਆ ਸੀ, ਇਸ ਸੰਮੇਲਨ ਦੀ ਰੂਪਰੇਖਾ ਥੋੜ੍ਹੀ ਜਿਹੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਜੀ। ਬਿਲਕੁਲ ਜੀ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਹੀ ਚੁੱਕੇ ਹੋ, ਸਾਡਾ ਐਜੂਕੇਸ਼ਨ ਦੇ ਨਾਲ ਨਾਲ ਖੋਜ ਦਾ ਜਿਹੜਾ ਅਦਾਰਾ ਬਹੁਤ ਵੱਡਾ ਜੀ।
ਜੀ।
ਇਹ ਤਿੰਨੇ ਹੀ ਸਾਲ ਜੇ ਸਾਨੂੰ ਚੱਲਦੇ ਨੂੰ ਹੋਇਆ, ਤਿੰਨ ਵੀ ਦਸੰਬਰ ਵਿੱਚ ਪੂਰੇ ਹੋਣੇ, ਪਰ ਤੀਸਰੀ ਸਾਡਾ ਸੰਮੇਲਨ ਔਰ ਰਿਸਰਚ ਬਾਰੇ ਹੋ ਰਿਹਾ ਤੇ ਦੁਨੀਆ ਭਰ ਦੇ ਉੱਤੋਂ ਖੋਜੀ ਜਿਹੜੇ ਵਿਦਵਾਨ ਨੇ ਸੱਦੇ ਜਾਂਦੇ ਨੇ।
ਓਕੇ
ਇਹਦਾ ਮੇਨ ਜਿਹੜਾ ਸਾਡੀ ਥੀਮ ਹੈ ਇਸ ਵੇਲੇ, ਸਿੱਖਾਂ ਦਾ ਗਲੋਬਲ ਪ੍ਰਭਾਵ ਕੀ ਹੈ ਤੇ ਯੋਗਦਾਨ ਕੀ ਪਾਇਆ ਸਿੱਖਾਂ ਨੇ। ਪਿਛਲੇ ਸਾਲ ਅਸੀਂ ਸਿਰਫ ਸਿੱਖੀ ਤੇ ਜ਼ਿਆਦਾ ਕੇਂਦਰਿਤ ਸੀ, ਇਸ ਸਾਲ ਸਾਡਾ ਜਿਹੜਾ ਥੀਮ ਸੀਗੀ ਉਹ ਸਿੱਖਾਂ ਦੀ ਗਲੋਬਲ ਕੰਟਰੀਬਿਊਸ਼ਨ ਦੇ ਉੱਤੇ ਹੈਗੀ। ਇਹਦੇ ਵਿੱਚ ਛੇ ਵੱਖਰੇ ਵੱਖਰੇ ਰਿਸਰਚਰਸ, ਖੋਜੀ ਵੱਖਰੀਆਂ ਥਾਵਾਂ ਤੋਂ ਆ ਰਹੇ ਨੇ, ਜਿਹਦੇ ਵਿੱਚ ਖਾਸ ਕਰਕੇ ਮੈਂ ਮੈਂਸ਼ਨ ਕਰ ਦਿੰਦਾ, ਕੈਨੇਡਾ ਦੀ ਯੂਨੀਵਰਸਿਟੀਆਂ ਦੇ ਵਿੱਚੋਂ ਮਗਿਲ ਚੋਂ ਆਉਣਗੇ, ਕੈਨੇਡਾ ਦੀ ਯੂਨੀਵਰਸਿਟੀ ਪ੍ਰਿੰਸ ਐਡਵਰਡ ਆਈਲੈਂਡ ਤੋਂ ਆਉਣਗੇ, ਅਮਰੀਕਾ ਦੀ ਯੂਨੀਵਰਸਿਟੀ ਵਾਸ਼ਿੰਗਟਨ ਸਟੇਟ ਤੋਂ ਆਉਣਗੇ ਤੇ ਇੰਗਲੈਂਡ ਤੋਂ ਯੂਨੀਵਰਸਿਟੀ ਆਫ ਲੰਡਨ ਤੋਂ ਆਉਣਗੇ, ਕੋਵੈਂਟਰੀ ਯੂਨੀਵਰਸਿਟੀ ਤੋਂ ਆ ਰਹੇ ਨੇ ਤੇ ਪਾਕਿਸਤਾਨ ਤੋਂ ਖੋਜੀ ਸੱਜਣ ਇੱਕ ਆ ਰਿਹਾ ਜੇ।
ਜੀ, ਹੂੰ ਵਾਹ ਜੀ ਵਾਹ,
ਸੋ ਇਹ ਛੇ ਜਿਹੜੇ ਨੇ ਉਸ ਲੈਵਲ ਦੇ ਉੱਤੇ ਵੱਖਰੇ ਵੱਖਰੇ ਰਿਸਰਚ ਪੇਪਰ ਆਪਣੇ ਔਰ ਨਵੇਂ ਪੇਸ਼ ਕਰਨਗੇ, ਜਿਹੜੀਆਂ ਖੋਜਾਂ ਖੋਜ ਪਹਿਲਾਂ ਨਹੀਂ ਹੋ ਚੁੱਕੀ ਉਸ ਸਬਜੈਕਟ ਦੇ ਉੱਤੇ। ਤੇ ਇਹਦੇ ਨਾਲ ਪੰਜ ਵੱਡੇ ਵਰਕਸ਼ਾਪਸ ਹੋਣਗੀਆਂ ਜੀ।
ਵਾਹ ਜੀ ਵਾਹ। ਵਰਕਸ਼ਾਪ ਵੀ ਹੋਣਗੀਆਂ,
ਹਾਂਜੀ, ਵਰਕਸ਼ਾਪ ਵੀ ਇਸ ਲੈਵਲ ਤੇ ਹੈਗੀਆਂ ਕਿ ਅਸੀਂ ਜਿਹੜੀਆਂ ਕਿ ਆਮ ਹਰ ਇੱਕ ਦੇ ਖੁਰਾਕ ਪੂਰੀ ਕਰਦੀਆਂ ਨੇ।
ਵਾਹ,
ਪਹਿਲੀ ਜਿਹੜੀ ਹੈ ਯੂਨੀਵਰਸਿਟੀ ਆਫ ਵਿਕਟੋਰੀਆ ਦੇ ਨਾਲ ਸਾਡੀ ਸਾਂਝ ਹੈ ਜੀ, ਤੇ ਯੂਨੀਵਰਸਿਟੀ ਆਫ ਵਿਕਟੋਰੀਆ ਦੇ ਹੀ ਤਿੰਨ ਪ੍ਰੋਫੈਸਰ ਹੋਣਗੇ, ਉਹਦੇ ਵਿੱਚ ਸਾਡੀ ਵੀ ਇੱਕ ਪ੍ਰੋਫੈਸਰ ਸ਼ਾਮਲ ਹੋਵੇਗੀ ਉਸ ਪੈਨਲ ਦੇ ਵਿੱਚ।
ਗੁੱਡ,
ਤੇ ਉਹਨਾਂ ਦੇ ਨਾਲ ਉਹਨਾਂ ਦਾ ਮੇਨ ਨਿਸ਼ਾਨਾ ਹੈ ਕਿ ਐਜੂਕੇਸ਼ਨ ਜਿਹੜੀ ਇਹਨੂੰ ਇੰਟਰਨੈਸ਼ਨਲਾਈਜੇਸ਼ਨ ਕਿਸ ਤਰ੍ਹਾਂ ਹੋ ਚੁੱਕੀ ਹੈ ਔਰ ਉਹਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆਉਂਦੇ ਉਹਨਾਂ ਦਾ ਪ੍ਰਭਾਵ ਕੀ ਹੈ ਤੇ ਨੁਕਸਾਨ ਕੀ ਹੈ ਤੇ ਫਾਇਦਾ ਕੀ ਹੋ ਰਿਹਾ।
ਓਕੇ
ਓਕੇ, ਸੋ ਇਹ ਬਹੁਤ ਹੀ ਕਿਉਂਕਿ ਸਾਡਾ ਕਰੰਟ ਟੌਪਿਕ ਵੀ ਹੈ, ਸਾਡੀ ਸਰਕਾਰ ਦਾ ਵੀ ਟੌਪਿਕ ਵੀ ਹੈ, ਤੇ ਅਸੀਂ ਇਹਦੇ ਤੇ ਪਿਛਲੇ ਸਾਲ ਵੀ ਵਿਚਾਰ ਕਰਵਾਈ ਸੀ, ਪਰ ਅਸੀਂ ਐਤਕੀ ਅਗਲਾ ਸਟੈਪ ਤੇ ਲੈ ਗਏ ਹਾਂ। ਔਰ ਉਹਨਾਂ ਦੀ ਖੋਜ ਆ ਜਿਹੜੀ ਵਿਕਟੋਰੀਆ ਯੂਨੀਵਰਸਿਟੀ ਦੇ ਵਿੱਚ, ਅਸੀਂ ਉੱਥੇ ਦੇ ਰਿਸਰਚ ਪ੍ਰੋਜੈਕਟ ਨੂੰ ਵੀ ਫੰਡ ਕੀਤਾ ਗੁਰੂ ਨਾਨਕ ਇੰਸਟੀਚਿਊਟ ਨੇ, ਸੋ ਉਹਦੇ ਹਿਸਾਬ ਦੇ ਵਿੱਚ ਉਹ ਪੇਸ਼ ਪੇਸ਼ ਕਰਨਗੇ ਜੀ।
ਹੂੰ ਜੀ,
ਸੋ I think ਜਿਹੜਾ ਦੂਸਰਾ ਖਾਸ ਕਰਕੇ ਸਾਡਾ ਪੈਨਲ ਹੋਵੇਗਾ ਉਹ ਹੋਰ ਵੀ ਤੁਹਾਨੂੰ ਖਿੱਚ ਪਾਊਗਾ ਜੀ।
okay
ਉਹ ਪੈਨਲ ਜਿਹੜਾ ਹੈਗਾ, ਉਹ ਪੈਨਲ ਦੇ ਵਿੱਚ ਕੀ ਹੋਏਗਾ, ਅਸੀਂ ਸਿੱਖਾਂ ਦੀਆਂ ਕੰਟਰੀਬਿਊਸ਼ਨ ਦੇ ਨਾਲ ਨਾਲ ਇਹ ਦੱਸਣਾ ਚਾਹੁੰਦੇ ਕਿ ਸਿੱਖਾਂ ਨੇ ਖੇਤੀਬਾੜੀ ਦੇ ਦਾਇਰੇ ਦੇ ਅੰਦਰ ਜਾਂ ਔਰਚਰਡ ਫਾਰਮਾਂ ਦੇ ਅੰਦਰ ਇਹਨਾਂ ਦੇਸ਼ਾਂ ਤੋਂ ਵਸਦੇ ਹੋਏ ਇੰਟਰਨੈਸ਼ਨਲਾਈਜ਼ ਕਿਸ ਤਰ੍ਹਾਂ ਕੀਤਾ, ਕੀ ਯੋਗਦਾਨ ਦੁਨੀਆ ਭਰ ਦੇ ਵਿੱਚ ਰਿਹਾ ਉਹਨਾਂ ਦਾ, ਜਿਹਦੇ ਵਿੱਚ ਦੋ ਅਸੀਂ ਬੁਲਾਰੇ ਸੱਦੇ ਨੇ।
ਜੀ, ਕੀ ਯੋਗਦਾਨ ਦਿਆ ਉਹਨਾਂ ਦਾ,
ਉਹਦੇ ਵਿੱਚ ਇੱਕ ਤਾਂ ਟ੍ਰੇਸੀ ਕੈਲੀਫੋਰਨੀਆ ਤੋਂ, ਜਿਹੜਾ ਸਿੱਖਾਂ ਦੇ ਵਿੱਚ ਮੈਂ ਕਹਿ ਸਕਦਾ ਸਭ ਤੋਂ ਵੱਡੀ ਜਾਇਦਾਦ ਦੇ ਮਾਲਕ ਨੇ ਉਹ ਪਰਿਵਾਰ, ਉਹਨਾਂ ਦਾ ਬੇਟਾ ਜਿਹੜਾ ਚੀਫ ਆਪਰੇਟਿੰਗ ਅਫਸਰ ਹੈ, ਉਹ ਆਏਗਾ ਇੱਥੇ।
ਜੀ।
ਦੂਸਰੀ ਬੇਟੀ ਆਏਗੀ ਓਕਨਾਗਨ ਤੋਂ ਵਿੱਚੋਂ, ਉਹ ਉਹ ਆਪਣੀ ਕੰਪਨੀ ਦੀ ਸੀਈਓ ਹੈਗੀ ਆ ਤੇ ਉਹ ਆਪਣਾ ਪੱਖ ਦੱਸੇ ਵੀ ਕਿੰਨੇ ਦੁਨੀਆ ਦੇ ਦੇਸ਼ਾਂ ਵਿੱਚ ਉਹਨਾਂ ਦਾ ਮਾਲ ਜਾਂਦਾ ਤੇ ਕੀ ਉਹਦਾ ਪ੍ਰਭਾਵ ਪੈਂਦਾ ਜੀ। ਹਾਂਜੀ, ਸੋ ਉਸ ਪੱਖ ਦੇ ਨਾਲ ਨਾਲ ਔਰ ਖੁੱਲ੍ਹ ਹੋਏਗੀ ਹਰ ਇੱਕ ਨੂੰ ਸਵਾਲ ਕਰਨ ਦੀ ਵੀ।
ਵਾਹ ਜੀ ਵਾਹ। ਯਾਨੀ ਕਹਿਣ ਤੋਂ ਭਾਵ ਕਿ ਜਿੱਥੇ ਵਿਦਿਅਕ ਤੌਰ ਤੇ ਅਵੇਅਰ ਕਰ ਰਹੇ ਹੋ, ਉੱਥੇ ਸਿੱਖਾਂ ਦੀਆਂ ਪ੍ਰਾਪਤੀਆਂ ਬਾਰੇ ਵੀ ਦੁਨੀਆ ਭਰ ਨੂੰ ਇਹ ਦੱਸਿਆ ਜਾਏਗਾ।
ਬਿਲਕੁਲ ਬਿਲਕੁਲ ਜੀ, ਕਿਉਂਕਿ ਅਸੀਂ ਸਾਡੀਆਂ ਪ੍ਰਾਪਤੀਆਂ ਦੱਸਣ ਵਾਸਤੇ ਅਸੀਂ ਅਸਮਰਥ ਰਹੇ ਹਾਂ ਜੀ। ਕੋਈ ਪਲੇਟਫਾਰਮ ਸਾਨੂੰ ਕੋਈ ਸਾਂਝਾ ਇਹੋ ਜਿਹਾ ਨਹੀਂ ਮਿਲਿਆ। ਗੁਰੂ ਨਾਨਕ ਇੰਸਟੀਚਿਊਟ ਇੱਕ ਇਹੋ ਜਿਹਾ ਪਲੇਟਫਾਰਮ ਤਿਆਰ ਕਰ ਰਹੀ ਹੈ ਜਿਹੜਾ ਹਰ ਸਾਲ ਖਿੱਚ ਪਵੇ ਖੋਜੀਆਂ ਵਾਸਤੇ ਵੀ ਮੈਂ ਕੈਨੇਡਾ ਦੇ ਵਿੱਚ ਪਹੁੰਚਣਾ, ਇਹਨਾਂ ਦੇ ਰਿਸਰਚ ਸੰਮੇਲਨ ਦੇ ਉੱਥੇ ਮੈਂ ਆਪਣੀ ਖੋਜ ਨੂੰ ਦੱਸਣਾ। ਮੈਂ ਉਹਦੇ ਨਾਲ ਇੱਕ ਖੋਜ ਤੁਸੀਂ ਸੁਣੋਗੇ ਆਓਗੀ, ਹਾਰਵਰਡ ਯੂਨੀਵਰਸਿਟੀ ਤੋਂ ਡਾਕਟਰ ਹਰਪ੍ਰੀਤ ਸਿੰਘ ਜੀ ਆ ਰਹੇ ਨੇ। ਅੱਛਾ, ਓਕੇ ਜੀ, ਉਹਨਾਂ ਉਹ ਇੱਕੋ ਹੀ ਇੱਕ ਸਿੱਖ ਪ੍ਰੋਫੈਸਰ ਜਿਹਨੂੰ ਮੈਂ ਸਮਝਦਾ ਕਿ ਉਹਦੀ ਕੁਝ ਦੇਣ ਹੈ, ਤੇ ਉਹ ਪੇਸ਼ ਕਰ ਰਿਹਾ ਜੀ ਆਪਣੇ ਜ਼ਫਰਨਾਮੇ ਦੇ ਉੱਤੇ।
ਓਕੇ, ਵਾਹ,
ਜਾਂ ਉਹਦੀ ਖੋਜ ਉਸ ਲੈਵਲ ਦੇ ਉੱਤੇ ਆ, ਜਿਹੜਾ ਪੱਖ ਤੁਸੀਂ ਜ਼ਫਰਨਾਮੇ ਦਾ ਸੁਣੋਗੇ ਉਹਦੇ ਕੋਲੋਂ, ਉਹ ਪਹਿਲੀ ਵਾਰੀ ਆ ਕਿਸੇ ਕਿਸੇ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਪ੍ਰੈਜੈਂਟੇਸ਼ਨ ਹੋ ਰਹੀ ਆ। ਉਹਦੀ ਪਬਲੀਕੇਸ਼ਨ ਹਾਰਵਰਡ ਵੱਲੋਂ ਹੋਏਗੀ ਤੇ ਉਹ ਹਾਂ ਹੋਣਾ ਜੀ,
ਅਜੇ ਪਬਲਿਸ਼ ਹੋਣਾ ਹੈ। ਵਾਹ ਜੀ ਵਾਹ। ਸੋ ਇੱਥੇ ਆ ਕੇ ਉਹਨਾਂ ਡਿਸਕਲੋਜ਼ ਕਰਨਾ ਉਹ ਵੀ।
ਸ਼ੁਰੂਆਤ ਇੱਥੋਂ ਹੋਣੀ ਆ ਜੀ। ਉਹਦੀ ਪ੍ਰੈਜੈਂਟੇਸ਼ਨ ਇੱਥੇ ਪਹਿਲੀ ਪਹਿਲੀ ਇੰਟਰਨੈਸ਼ਨਲ
ਵਾਹ, ਪਹਿਲੀ ਪ੍ਰੈਜੈਂਟੇਸ਼ਨ ਹੈ ਜਿਹੜੀ ਉਹਨਾਂ ਦੀ ਇਸ ਅੰਤਰਰਾਸ਼ਟਰੀ ਸੰਮੇਲਨ ਦੇ ਵਿੱਚ ਹੋਏਗੀ।
ਇੱਥੇ ਹੋਏਗੀ। ਬਿਲਕੁਲ ਜੀ, ਬਿਲਕੁਲ।
ਅੱਛਾ, ਇਹ ਜਿਹੜਾ ਹਾਂ, ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਦਿਓ, ਫਿਰ ਆਪਾਂ ਅੱਗੇ ਤੁਰਦੇ ਹਾਂ। ਜੀ
ਹਾਂਜੀ, ਤੇ ਜਿਹੜਾ ਜਿਹੜਾ ਰਾਜਨੀਤਿਕ ਸਥਿਤੀ ਹੈ ਨਾ, ਜਿੱਦਾਂ ਹੁਣ ਆਪਣੀਆਂ ਇਲੈਕਸ਼ਨਾਂ ਵੀ ਆਈਆਂ ਹੋਈਆਂ ਨੇ, ਸਮਝੇ ਜੀ?
ਬਿਲਕੁਲ, ਬਿਗਲ ਵੱਜ ਚੁੱਕਾ ਹੈ ਜੀ।
ਅੱਛਾ, ਉਹਦੇ ਤੇ ਕੈਨੇਡਾ ਦੀ ਜਿਹੜੀ ਰਾਜਨੀਤਿਕ ਰਾਜਨੀਤਿਕ ਸਥਿਤੀ ਹੈ, ਇਹਦੇ ਤੇ ਵੀ ਅਸੀਂ ਇੱਕ ਪੈਨਲ ਇਕੱਠ ਕੀਤਾ ਜੀ।
ਹੂੰ ਹੂੰ
ਉਸ ਪੈਨਲ ਦੇ ਵਿੱਚ ਸਾਰੇ ਤੁਸੀਂ ਵਾਲੀ ਓਪਲ ਨੂੰ ਜਾਣਦੇ ਹੋ, ਠੀਕ ਹੈ ਜੀ, ਸਿਆਸੀ ਪੱਖੋਂ ਤੇ ਖਾਸ ਕਰਕੇ ਜੁਡੀਸ਼ਰੀ ਪੱਖੋਂ, ਕਾਨੂੰਨ ਪੱਖੋਂ ਉਸ ਪੈਨਲ ਤੇ ਹੋਣਗੇ।
ਬਿਲਕੁਲ ਜੀ, ਬਿਲਕੁਲ। ਕਾਨੂੰਨ ਕਾਨੂੰਨ ਪੱਖੋਂ ਵੀ
ਤੇ ਉਹਦੇ ਨਾਲ ਨਾਲ ਚਾਰਲੀ ਸਮਿਥ ਹੋਏਗਾ। ਚਾਰਲੀ ਸਮਿਥ ਜਾਣੀ ਪਹਿਚਾਣੀ ਸ਼ਖਸੀਅਤ ਹੈ ਵੈਨਕੂਵਰ ਦੇ ਖਿੱਤਿਆਂ ਦੇ ਅੰਦਰ, ਮੀਡੀਆ ਮੀਡੀਆ ਦੇ ਅੰਦਰ, ਜਿਹਦੇ ਵਿੱਚ ਸਾਡੇ ਇੱਕ ਅਨੁਪ੍ਰੀਤ ਭੰਵਰਾ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ 'ਚ ਪੜ੍ਹਾਉਂਦੀ ਹੈ।
ਜੀ। ਹੂੰ ਹੂੰ
ਤੁਸੀਂ ਸੰਧੂ ਭੰਵਰਾ ਦੇ ਨਾਂ ਨਾਲ ਜਾਣੀ ਜਾਂਦੀ ਹੈ, ਅਨੂ ਅਨੂ ਸੰਧੂ ਭੰਵਰਾ ਦੇ ਨਾਂ ਨਾਲ। ਪਹਿਲਾਂ ਕੁਝ ਦੇਰ ਪਹਿਲਾਂ ਪੰਜਾਬੀ ਮੀਡੀਆ ਤੋਂ ਹੀ ਉਹਨਾਂ ਦੀ ਸ਼ੁਰੂਆਤ ਹੋਈ ਸੀ, ਸ਼ੁਰੂਆਤ ਹੋਈ ਸੀ।
ਜੀ ਬਿਲਕੁਲ ਜੀ, ਬਿਲਕੁਲ, ਬਹੁਤ ਚੰਗਾ
ਅੱਜ ਕੱਲ੍ਹ ਉਹ ਪੜ੍ਹਾਉਂਦੀ ਹੈ ਯੂਨੀਵਰਸਿਟੀ ਬ੍ਰਿਟਿਸ਼ ਕੋਲੰਬੀਆ, ਉਹ ਵੀ ਉਸ ਪੈਨਲ ਤੇ ਹੋਏਗੀ। ਉਹਦੇ ਨਾਲ ਰਮਨੀਕ ਕੌਰ ਜੌਲ ਹੈਗੀ ਆ, ਉਹ ਐਸੋਸੀਏਟ ਐਡੀਟਰ ਹੈਗੀ ਆ ਪ੍ਰੈਸ ਪ੍ਰੋਗਰੈਸ ਦੀ। ਪ੍ਰੈਸ ਪ੍ਰੋਗਰੈਸ ਇੱਕ ਇਹੋ ਜਿਹੀ ਸੰਸਥਾ ਹੈਗੀ ਆ ਕੈਨੇਡਾ ਦੇ ਵਿੱਚ ਜਿਹੜੀ ਵੱਖਰੇ ਪੱਖ ਤੋਂ ਜਿਹੜੀ ਆ ਮੀਡੀਆ ਨੂੰ ਲੈਂਦੀ ਹੈਗੀ ਆ, ਸੋ ਉਹ ਵੀ ਉਹਦੇ ਵਿੱਚ ਹਿੱਸਾ ਲੈਣਗੇ।
ਜੀ।
ਤੇ ਤੇ ਨਾਲ ਹੀ ਨਾਲ ਹੀ ਡਾਕਟਰ ਬਲਜੀਤ ਸਿੰਘ ਜੀ ਜਿਹੜੇ ਵਾਈਸ ਚਾਂਸਲਰ ਨੇ
Vice Chancellor of Manitoba Saskatchewan.
ਸੈਸਕਟੂਨ ਸੈਸਕਟੂਨ ਦੇ ਵਿੱਚ, ਉਹ ਉਹ ਹਿੱਸਾ ਲੈਣਗੇ। ਅਗਲੇ ਦਿਨ ਜਿਹੜੀ ਜਿਹੜੀ ਜਿਹੜੇ ਨਾ ਦੋ ਕੀ ਨੋਟ ਆ ਸਪੀਕਰ ਤੁਹਾਡੇ, ਉਹ ਤੁਹਾਨੂੰ ਹੋਰ ਵੀ ਖਿੱਚ ਪਾਣਗੇ। ਜਿਹੜੀ ਪਹਿਲੇ ਦਿਨ ਦਾ ਕੀਨੋਟ ਹੈ ਜੀ, ਡਾਕਟਰ ਸਮਰਲੀ।
ਡਾਕਟਰ ਸਮਰ ਓਕੇ, ਕਿੱਥੋਂ ਨੇ ਉਹ?
ਸਮਰਲੀ। ਉਹ ਜੀ ਵਾਈਸ ਚਾਂਸਲਰ ਰਹਿ ਚੁੱਕੇ ਨੇ ਗੁਐਲਫ ਯੂਨੀਵਰਸਿਟੀ ਦੇ ਤੇ ਕਾਰਲਟਨ ਯੂਨੀਵਰਸਿਟੀ ਦੇ, ਦੋ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਤੇ ਪ੍ਰਧਾਨ ਰਹਿ ਚੁੱਕੇ ਨੇ। ਅਸੀਂ ਉਹਨੂੰ ਜਿਹੜਾ ਸਬਜੈਕਟ ਦਿੱਤਾ ਸੀ, ਕਿਉਂਕਿ ਅਸੀਂ ਨਵੀਂ ਯੂਨੀਵਰਸਿਟੀ ਐਸਟੈਬਲਿਸ਼ ਕਰ ਰਹੇ ਹਾਂ, ਇਹਦੀ ਬਣਤਰ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ, ਤਾਂ ਅਸੀਂ ਬੈਸਟ ਪਰਸਨ ਪਿਕ ਅਪ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਸਾਨੂੰ ਦੱਸ ਸਕੇ ਕੈਨੇਡਾ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ ਜਾਂ ਕਿਸ ਲੈਵਲ ਤੇ ਅਸੀਂ ਇੱਕ ਸਕਸੈਸਫੁਲ ਯੂਨੀਵਰਸਿਟੀ ਬਣਾ ਸਕਦੇ ਹਾਂ। ਸੋ ਉਹਦਾ ਉਹਦਾ ਕੀਨੋਟ ਤੁਸੀਂ ਸੁਣਨ ਵਾਲਾ ਹੀ ਹੋਏਗਾ, ਕਿਉਂਕਿ ਉਹਦੀ ਖੋਜ ਸਾਰੀ ਉਸ ਪੱਖ ਤੋਂ ਹੈ। ਦੂਸਰੇ ਦਿਨ ਦਾ ਜਿਹੜਾ ਕੀਨੋਟ ਸਾਡੀ ਹੋਏਗੀ ਜੀ, ਉਹ ਡਾਕਟਰ ਰਾਮ ਗੋਤਰਾ ਹੈ। ਉਹ ਯੂਨੀਵਰਸਿਟੀ ਆਫ ਲੰਡਨ ਤੋਂ ਆ ਰਹੀ ਹੈ, ਮਨਜੀਤ ਕੌਰ।
ਓਕੇ
ਓਕੇ, ਔਰ ਉਹਦਾ ਜਿਹੜਾ ਉਹਨੂੰ ਜਿਹੜਾ ਸਬਜੈਕਟ ਦਿੱਤਾ, ਉਹਨੇ ਡੀਕੋਲੋਨਾਈਜੇਸ਼ਨ ਐਜੂਕੇਸ਼ਨ ਨੂੰ ਕਿਸ ਤਰ੍ਹਾਂ ਕਰਨਾ, ਕਿਉਂਕਿ ਅਸੀਂ ਵਿਦੇਸ਼ੀਆਂ ਦੇ ਭਾਸ਼ਾ ਦੇ ਪ੍ਰਭਾਵ ਥੱਲੇ ਆਪਣੀ ਭਾਸ਼ਾ ਨੂੰ ਵੀ ਵਿਗਾੜ ਲਿਆ, ਠੀਕ ਹੈ ਜੀ। ਸੋ ਉਹ ਡੀਕੋਲੋਨਾਈਜੇਸ਼ਨ ਕਿਸ ਤਰ੍ਹਾਂ ਕਰਨਾ ਹੈਗਾ ਐਜੂਕੇਸ਼ਨ ਦੇ ਅੰਦਰ, ਉਹਦੀ ਮਾਹਰਤ ਆਇਆ ਉਸ ਲੈਵਲ ਦੇ ਉੱਤੇ। ਸੋ ਉਹਦੇ ਤੇ ਉਹਨੇ ਉਹਨੇ ਉਹਦਾ ਪੇਸ਼ ਪੇਸ਼ ਕਰਨਾ ਜੀ ਦੂਸਰੇ ਦਿਨ ਦੇ ਵਿੱਚ। ਤੇ ਇੱਕ ਜਿਹੜਾ ਸਾਡਾ ਬਹੁਤ ਖਿੱਚ ਪਾਏਗਾ ਤੁਹਾਨੂੰ ਵਰਕਸ਼ਾਪ ਜਿਹੜੀ ਹੈਗੀ ਹੈ, ਉਹ ਹੈ ਮੈਂਟਲ ਹੈਲਥ ਦੇ ਉੱਤੇ। ਸੋ ਮੈਂਟਲ ਹੈਲਥ ਤੇ ਜਿਹੜੀ ਵਰਕਸ਼ਾਪ ਹੈ, ਪਹਿਲਾਂ ਤਾਂ ਆਪਣਾ ਪੱਖ ਰਿਸਰਚ ਦਾ ਪੇਸ਼ ਕਰਨਗੇ ਕੋਵੈਂਟਰੀ ਯੂਨੀਵਰਸਿਟੀ ਦੇ ਵਿੱਚੋਂ ਆਣਗੇ, ਤੇ ਉਹ ਉਹ ਨਿਮਰਤਾ ਕੌਰ ਬਈਆ ਡਾਕਟਰ, ਉਹ ਉੱਥੇ ਸਾਈਕੋਲੋਜਿਸਟ ਹੈ, ਪੜ੍ਹਾਉਂਦੇ ਨੇ ਕੋਵੈਂਟਰੀ ਯੂਨੀਵਰਸਿਟੀ ਦੇ ਵਿੱਚ ਹੀ। ਉਹ ਜਿਹੜੀ ਹੈ ਪੱਖ ਹੋਏਗਾ, I think ਬਹੁਤ ਖਿੱਚ ਪਾ ਰਿਹਾ ਔਰ ਸਾਨੂੰ ਕਾਫੀ ਕਾਲਾਂ ਆ ਰਹੀਆਂ ਨੇ, ਜਿਹਦੇ ਵਿੱਚ ਡਾਕਟਰ ਪ੍ਰਭਲੀ ਪ੍ਰਭਲੀਨ ਕੌਰ ਸੰਧੂ ਮਨੋਵਿਗਿਆਨੀ ਨੇ ਇੱਥੇ ਹੀ ਕੈਨੇਡਾ ਦੇ ਵਿੱਚ, ਉਹ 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 ਆਪਣਾ ਪੱਖ ਪੇਸ਼ ਕਰਨਗੇ। ਗੁਰਵਿੰਦਰ ਸਿੰਘ ਵਾਰੀਆ ਯੂਬੀਸੀ ਦੇ ਵਿੱਚ ਹੈਗੇ ਨੇ, ਉੱਥੋਂ ਆਉਣਗੇ, ਉਹ ਕਰਦੇ ਨੇ। ਲਵਲੀਨ ਕੌਰ, ਇੱਕ ਅਸੀਂ ਸਟੂਡੈਂਟਸ ਨੂੰ ਵੀ ਪਿਕ ਅਪ ਕਰਦੇ ਹਾਂ ਜੀ। ਸਟੂਡੈਂਟਸ ਦੀ ਜਿਹੜੀ ਦੇਣ ਹੈ ਸਭ ਤੋਂ ਵੱਡੀ ਹੈ। ਕਿਸੇ ਵੀ ਸੰਸਥਾ ਦੀ ਜਿਹੜੀ ਕਾਮਯਾਬੀ ਹੈ ਕੁਲਦੀਪ ਸਿੰਘ ਜੀ, ਯੂਥ ਦੇ ਨਾਲ ਹੁੰਦੀ ਹੈ।
ਬਿਲਕੁਲ, ਯੂਥ ਤੋਂ ਬਗੈਰ
ਜੇ ਆਉਣ ਵਾਲੀ ਪਨੀਰੀ ਨੂੰ ਤੁਸੀਂ ਨਾਲ ਨਹੀਂ ਜੇ ਰੱਖਿਆ, ਸਮਝੋ ਤੁਸੀਂ ਤੁਸੀਂ ਇਹ ਸੰਸਥਾਵਾਂ ਬਹੁਤੀ ਦੇਰ ਨਹੀਂ ਕੱਢਦੀਆਂ ਹੁੰਦੀਆਂ ਹਾਂਜੀ, ਸੋ ਇਸ ਕਰਕੇ ਉਹਦੇ ਨਾਲ ਤੇ ਅਸੀਂ ਗਰਾਊਂਡ ਵਰਕਰਸ ਨੂੰ ਵੀ ਨਾਲ ਲੈਂਦੇ ਹਾਂ।
ਜੀ। ਇਸੇ ਕਰਕੇ ਨਾ ਏਜੰਡਾ ਨਾਲ ਦੀ ਨਾਲ ਦਿਖਾ ਰਹੇ ਹਾਂ ਕਿ ਏਜੰਡਾ ਕੀ ਹੈ, ਇਹਦੇ ਵਿੱਚ ਕੀ ਕੁਝ ਗੱਲਬਾਤ ਹੋਏਗੀ, ਕਿਹੜੇ ਕਿਹੜੇ ਕੀਨੋਟ ਸਪੀਕਰ ਹੋਣਗੇ, ਪਹਿਲੇ ਦਿਨ ਦਾ ਪ੍ਰੋਗਰਾਮ ਕੀ ਆ। ਅਠਾਈ, ਮੈਂ ਕਿਹਾ ਅਠਾਈ ਤੇ ਉਨੱਤੀ ਸਤੰਬਰ ਦੋ ਦਿਨ ਰੱਖੇ ਆ।
ਦੋ ਦਿਨ ਦਾ ਪ੍ਰੋਗਰਾਮ ਹੈ।
ਓਕੇ, ਕਿੰਨੇ ਵਜੇ ਸ਼ੁਰੂ ਹੋਏਗਾ ਥੋੜ੍ਹਾ ਜਿਹਾ ਦੱਸਿਓ ਤੇ ਕਿੰਨੇ ਵਜੇ ਸਮਾਪਤ ਹੋਣਾ?
ਰਜਿਸਟ੍ਰੇਸ਼ਨ ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ ਜੀ ਧਾਲੀਵਾਲ ਬੈਂਕਟ ਹਾਲ ਦੇ ਵਿੱਚ।
ਓਕੇ।
ਨਾਲ ਹੀ ਬ੍ਰੇਕਫਾਸਟ ਸ਼ੁਰੂ ਹੋ ਜਾਂਦਾ। ਸੋ ਆਓ ਤੇ ਬ੍ਰੇਕਫਾਸਟ ਦਾ ਵੀ ਆਨੰਦ ਮਾਣੋ।
ਓਕੇ।
ਤੇ ਨਾਲੇ ਨਾਲੇ ਥੋੜਾ ਮੌਕਾ ਮਿਲ ਜਾਂਦਾ ਜਾਤੇ ਸ਼ੁਰੂ ਕਰ ਸਾਢੇ ਅੱਠ ਵਜੇ ਅਸੀਂ welcome ਸ਼ੁਰੂ ਹੋ ਜਾਂਦਾ ਜੀ।
ਐਗਜ਼ੈਕਟਲੀ ਸਾਢੇ ਅੱਠ।
ਐਗਜ਼ੈਕਟਲੀ ਸਾਢੇ ਅੱਠ ਵਜੇ। ਸੋ ਸਾਢੇ ਅੱਠ ਤੋਂ ਪਹਿਲਾਂ ਪਹਿਲਾਂ ਆਪਣਾ ਬ੍ਰੇਕਫਾਸਟ ਕਰਕੇ ਤਿਆਰ ਹੋ ਕੇ ਬੈਠੋ ਤੇ ਉੱਥੇ ਲੰਚ ਵੀ ਉੱਥੇ ਸਰਵ ਕੀਤਾ ਜਾਏਗਾ ਤੇ ਸ਼ਨੀਚਰਵਾਰ ਦਾ ਡਿਨਰ ਵੀ ਉੱਥੇ ਹੋਏਗਾ।
ਡਿਨਰ ਵੀ ਉੱਥੇ ਹੀ ਹੈ।
ਡਿਨਰ ਵੀ ਉੱਥੇ ਹੋਏਗਾ,
ਕਿਉਂਕਿ ਲਾਸਟ ਟਾਈਮ ਡਿਨਰ ਤੁਸੀਂ ਬਾਹਰ ਦੂਰ ਜਾ ਕੇ ਕੀਤਾ ਸੀ।
ਪਰ ਐਤਕੀ ਬੈਂਕਟ ਹਾਲ ਦੇ ਵਿੱਚ ਹੋਣ ਕਰਕੇ ਅਸੀਂ ਡਿਨਰ ਫਿਰ ਉਸੇ ਬੈਂਕਟ ਹਾਲ ਦੇ ਵਿੱਚ ਰੱਖਿਆ ਹੋਇਆ ਜੀ।
ਓਕੇ।
ਕਿਉਂਕਿ ਪਿਛਲੀ ਵਾਰ ਆਪਣੇ ਸਿਟੀ ਹਾਲ ਦੇ ਵਿੱਚ ਸੀ, ਸਿਟੀ ਹਾਲ ਐਤਕੀ ਜਿਹੜੀ ਡੇਟ ਸਾਨੂੰ ਸੂਟ ਨਹੀਂ ਸੀ ਕਰਦੀ, ਜਿਹੜੀ ਸਾਡੇ ਲਈ ਅਵੇਲੇਬਲ ਸੀ, ਕਿਉਂਕਿ ਸਾਡੇ ਕੁਝ ਪ੍ਰੋਫੈਸਰ ਬਾਹਰੋਂ ਆਉਣ ਵਾਲਿਆਂ ਨੂੰ ਉਹ ਡੇਟ ਨਹੀਂ ਸੀ ਸੂਟ ਕਰਦੀ।
ਮਹਿਮਾਨ ਆਣੇ ਸ਼ੁਰੂ ਹੋ ਗਏ ਹੋਣੇ?
ਮੇਰੇ ਕੋਲ ਜੀ ਪੱਚੀ ਨੂੰ ਆਉਣੇ ਸ਼ੁਰੂ ਹੋਣਗੇ ਜੀ। ਅਸਲ ਵਿੱਚ ਪਹਿਲੇ ਮਹਿਮਾਨ ਪੱਚੀ ਤਰੀਕ ਨੂੰ ਉਤਰ ਰਹੇ ਨੇ, ਪੱਚੀ, ਛੱਬੀ ਤੇ ਸਤਾਈ, ਤਿੰਨਾਂ ਦਿਨਾਂ ਦੇ ਵਿੱਚ ਮਹਿਮਾਨ ਪਹੁੰਚ ਜਾਣਗੇ ਜੀ, ਲਾਜ਼ਮੀ ਗੱਲ ਹੈ। ਤੇ ਤੁਹਾਡੇ ਵੀ ਰੂਬਰੂ ਹੋਣਗੇ ਜ਼ਰੂਰ, ਕਿਉਂ ਨਹੀਂ, ਜਿੰਨੇ ਜਿੰਨੇ ਆਣਗੇ,
ਜੀ ਜੀ ਕਿਉਂਕਿ Sanjha Tv ਤੁਹਾਡਾ ਹੀ ਸਾਂਝਾ ਸਾਰਿਆਂ ਦਾ ਹੈ, ਤੇ ਸਾਰੇ welcome ਨੇ ਇੱਥੇ ਇਸ ਪਰਿਵਾਰ ਦੇ ਵਿੱਚ।
ਤੇ ਐਂਡ ਦਾ ਜਿਹੜੀ ਵਰਕਸ਼ਾਪ ਹੋਏਗੀ ਜੀ, ਦ- ਦੂਸਰੇ ਦਿਨ ਦੇ ਐਂਡ ਤੇ ਜਾ ਕੇ, ਉਹਦੇ ਵਿੱਚ ਅਸੀਂ ਕੈਨੇਡਾ ਵੀ ਕੈਨੇਡਾ ਦੀ ਯੂਨੀਵਰਸਿਟੀ ਦੀ ਕਲਪਨਾ ਕਿਸ ਤਰ੍ਹਾਂ ਪੈਦਾ ਹੋਈ, ਇਹ ਕਿਸ ਲੈਬ ਪੱਖ ਤੇ ਜਾ ਰਹੀ ਹੈ, ਕੀ ਇਹਦਾ ਫਿਊਚਰ ਕੀ ਹੈ, ਕਿਸ ਕਿੰਨੇ ਟਾਈਮ ਦੇ ਵਿੱਚ ਬਣਨ ਵਾਲੀ ਹੈ ਔਰ ਜਾਂ ਇਹਦੇ ਇਹਦੇ ਨਾਲ ਸਾਡੇ ਸਿੱਖ ਕੀ ਯੋਗਦਾਨ ਪਾ ਸਕਦੇ ਹਨ। ਉਹਦੇ ਵਿੱਚ ਜਿਹੜਾ ਡਾਕਟਰ ਸਤਿੰਦਰ ਕੌਰ ਹੈਗੀ ਨੇ ਸਾਡੇ, ਕੁਝ ਆਪਣਾ ਪ- ਪੱਖ ਲੈਣਗੇ, ਤੁਹਾਨੂੰ ਪਤਾ ਹੈ ਐਬਸਫੋਰਡ ਦੀ ਯੂਨੀਵਰਸਿਟੀ ਤੇ ਉਹਦੇ ਜਿਹਦੇ ਵਿੱਚ ਮੈਂ ਵੀ ਕੁਝ ਮੇਰਾ ਜਿੰਨਾ ਵੀ ਯੋਗਦਾਨ ਹੋ ਸਕਿਆ, ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ।
ਜੀ ਜੀ ਜੀ
ਡਾਕਟਰ ਜੋਰਾ ਸਿੰਘ ਜੀ ਆ ਰਹੇ ਨੇ, ਚਾਂਸਲਰ ਹੈਗੇ ਨੇ, ਉਹਨਾਂ ਨੇ ਪ੍ਰਾਈਵੇਟ ਯੂਨੀਵਰਸਿਟੀ ਅੱਜ ਤੋਂ ਸਤਾਈ ਸਾਲ ਪਹਿਲਾਂ ਦੇਸ਼ ਭਗਤ ਯੂਨੀਵਰਸਿਟੀ ਸਟਾਰਟ ਕੀਤੀ ਸੀ ਪੰਜਾਬ ਦੇ ਵਿੱਚ।
ਜੀ।
ਤੇ, ਅ, ਉਹ ਵੀ ਦੱਸ ਸਕਦੇ ਨੇ ਕਿ ਨਵੀਆਂ ਯੂਨੀਵਰਸਿਟੀਆਂ ਬਣਤਰ ਦੇ ਵਿੱਚ ਕਿਹੋ ਜਿਹੇ ਚੈਲੰਜਸ ਆ ਸਕਦੇ ਨੇ। ਸੋ ਇਸ ਕਰਕੇ ਉਹ ਉਸ ਉਹ ਵੀ ਜਿਹੜਾ ਵਰਕਸ਼ਾਪ ਹੈ ਜੀ, ਬੜੀ ਅ, ਲਾਭਦਾਇਕ ਹੋਏਗੀ। ਕਹਿਣਾ ਮੈਂ ਇਹ ਚਾਹੁੰਦਾ ਕਿ ਹਰ ਇੱਕ ਵਾਸਤੇ ਕੁਝ ਨਾ ਕੁਝ ਖੁਰਾਕ ਇਹਦੇ ਵਿੱਚ ਹੈ।
ਕਿਉਂਕਿ ਇੰਨਾ ਇਨਫੋਰਮੇਟਿਵ ਸੈਸ਼ਨ ਹੋਏਗਾ, ਇੰਨੇ ਵਿਦਵਾਨ ਵਰਲਡ ਤੋਂ ਤੁਸੀਂ ਇਕੱਠੇ ਕੀਤੇ ਆ, ਉਹਦੇ ਵਾਸਤੇ ਸੀਟਿੰਗ ਕਪੈਸਿਟੀ ਇਨਫ ਹੈ ਤੁਹਾਡੇ ਕੋਲ?
ਬਿਲਕੁਲ ਜੀ, ਸੀਟਿੰਗ ਕਪੈਸਿਟੀ ਆਪਣੇ ਕੋਲ ਉਸ ਹਾਲ ਦੇ ਵਿੱਚ ਸਾਢੇ ਚਾਰ ਸੌ ਪੰਜ ਸੌ ਤੱਕ ਹੈ। ਸੋ ਸੋ ਜਿੰਨਾ ਤੁਸੀਂ ਵੱਧ ਆਓਗੇ, ਕੋਈ ਗੱਲ ਨਹੀਂ।
ਰਜਿਸਟ੍ਰੇਸ਼ਨ ਦਾ ਕੀ ਸਿਸਟਮ ਹੈ?
ਹਾਂਜੀ, ਰਜਿਸਟ੍ਰੇਸ਼ਨ ਦੋ ਤਰ੍ਹਾਂ ਹੈ ਜੀ। ਜਿਹੜੇ ਤਾਂ ਇਨ ਪਰਸਨ ਆ ਕੇ ਰਜਿਸਟਰ ਕਰਨਾ, ਉਹਨਾਂ ਦੀ ਪੰਜਾਹ ਡਾਲਰ ਫੀਸ ਹੈ ਜੀ।
ਓਕੇ।
ਔਰ ਔਰ ਅ, ਮੈਂ ਇੰਨਾ ਥੋੜਾ ਟੱਚ ਕਰ ਦੇਣਾ, ਪੰਜਾਹ ਡਾਲਰ ਚ ਲੰਚ ਮਸੀ ਆਉਂਦਾ ਜੀ, ਆਪਾਂ ਤਾਂ ਪੰਜ
ਹਾਂ ਜੀ, ਉਹ ਤਾਂ ਲੰਚ ਹੈ, ਦੋ ਦਿਨ ਦਾ ਲੰਚ ਵੀ ਹੈਗਾ, ਬ੍ਰੇਕਫਾਸਟ ਵੀ ਹੈ, ਡਿਨਰ ਵੀ ਹੈਗਾ।
ਬ੍ਰੇਕਫਾਸਟ ਵੀ ਆ ਗਿਆ, ਬਿਲਕੁਲ।
ਕਮਾਲ ਦੀ, ਉਹ ਤਾਂ ਖੈਰ ਹਾਂਜੀ,
ਨਹੀਂ। ਉਹ ਕਈ ਵਾਰੀ ਫਿਰ ਕਈ ਕਈ ਸੋਚਾਂ 'ਚ ਪੈਂਦੇ, ਯਾਰ ਪੰਜਾਹ ਡਾਲਰ ਵੀ ਸਾਡਾ ਖਰਚਾ ਨਹੀਂ ਜੀ ਅਸੀਂ ਪੂਰਾ ਕਰਨ ਵਾਸਤੇ ਕਰਦੇ। ਉਹ ਸਿਰਫ ਇਹ ਹੈ ਕਿ ਤੁਹਾਡੀ ਕਮਿਟਮੈਂਟ ਹੈ ਆਉਣ ਦੀ।
ਵੀ ਤੁਸੀਂ ਆਉਣਾ।
ਹਾਂ, ਤੁਸੀਂ ਆਉਣਾ ਹੈਗਾ, ਸੋ ਉਹ ਆਉਣ ਦੀ ਕਮਿਟਮੈਂਟ ਹੈ। ਜਿਹੜੇ ਆਨਲਾਈਨ ਵੀ ਵਾਚ ਕਰਨਾ ਚਾਹੁੰਦੇ ਨੇ, ਉਹਨਾਂ ਦੀ ਫੀਸ ਅਸੀਂ ਤੇਰਾਂ ਡਾਲਰ ਰੱਖੀ ਹੋਈ ਹੈ। ਸੋ ਹਾਂ, ਆਨਲਾਈਨ ਜਿਹਨੇ ਵਾਚ ਕਰਨਾ ਹੈਗਾ, ਜਿੱਥੋਂ ਮਰਜ਼ੀ ਬੈਠਾ ਵਾਚ ਕਰ ਸਕਦਾ, ਉਹਨੂੰ ਪੂਰਾ ਫੁੱਲ ਐਕਸੈਸ ਹੋਏਗੀ, ਉਹ ਆਪਣੇ ਸਵਾਲ ਵੀ ਲਿਖ ਕੇ ਕਰ ਸਕਦਾ।
ਅੱਛਾ, ਆਨਲਾਈਨ ਵੀ?
ਜਿਹੜਾ ਜਿਹੜਾ ਉਸਾਂ ਆਨਲਾਈਨ ਵਾਚ ਕਰੇਗਾ, ਜਿਸ ਤਰ੍ਹਾਂ ਜੇ YouTube ਤੇ ਚੱਲਦਾ ਜਾਂ ਸਾਡੇ ਆਪਣੇ YouTube ਤੇ ਚੱਲਦਾ ਹੈਗਾ, ਉਹ ਠੀਕ ਆ ਕਰੇ, ਉਹ ਸਵਾਲ ਜਵਾਬ ਕੁਝ ਨਹੀਂ ਕਰ ਸਕੇਗਾ ਦੇ ਕਰ ਸਕੇ, ਪਰ ਜਿਹੜੇ ਤੇਰਾਂ ਡਾਲਰਸ ਪੇ ਕਰਨਗੇ, ਉਹ ਆਪਣੇ ਸਵਾਲ ਵੀ ਕਰ ਸਕਦੇ ਨੇ।
ਯਾਨੀ ਕਿ ਉਹ ਹਾਜ਼ਰ ਹੋਣਗੇ ਮੀਟਿੰਗ ਦੇ ਵਿੱਚ?
ਬਿਲਕੁਲ।
ਕਿਹਾ
ਬਿਲਕੁਲ ਹਾਜ਼ਰ ਹੋਣਗੇ। ਔਰ ਪ੍ਰੋਫੈਸ਼ਨਲੀ ਕੀ ਹੁੰਦਾ ਜੀ ਕੁਲਦੀਪ ਸਿੰਘ ਜੀ, ਉਹਨਾਂ ਨੂੰ ਅਸੀਂ ਫਿਰ ਸਰਟੀਫਿਕੇਟ ਦਿੰਦੇ ਹਾਂ ਔਰ ਜਿਹੜਾ ਉਹਨਾਂ ਦੇ ਕੰਮ ਆਉਂਦਾ ਹੈ, ਖੋਜੀ ਵਿਦਵਾਨਾਂ ਦੇ ਜਿਹੜੇ ਸਰਟੀਫਿਕੇਟ ਆ, ਬਹੁਤ ਪ੍ਰੋਫੈਸ਼ਨਲ ਗਰੋਥ ਵਾਸਤੇ ਕੰਮ ਆਉਂਦੇ ਨੇ ਯੂਨੀਵਰਸਿਟੀਆਂ ਦੇ ਵਿੱਚ।
ਹੂੰ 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 ਹੂੰ
ਸੋ ਇਸ ਕਰਕੇ ਜਿਹਨੇ ਰਜਿਸਟਰ ਕੀਤਾ ਹੋਇਆ ਆਨਲਾਈਨ ਵਾਚ ਕਰਨ ਦਾ ਤੇਰਾਂ ਡਾਲਰ ਦੇ ਨਾਲ, ਉਹਨੂੰ ਨਾਲ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਦਾ ਸਰਟੀਫਿਕੇਟ ਵੀ ਮਿਲਦਾ ਜੇ।
ਵਾਹ ਜੀ ਵਾਹ। ਅੱਛਾ, ਇਹਦੇ ਵਿੱਚ ਥੋੜ੍ਹਾ ਜਿਹਾ ਦੱਸਿਓ, ਤੁਸੀਂ ਜ਼ਿਕਰ ਕੀਤਾ ਕਿ ਜਫਰਨਾਮੇ ਨੂੰ ਪਹਿਲੀ ਵਾਰੀ ਇੱਕ ਡਿਫਰੈਂਟ ਤਰੀਕੇ ਨਾਲ ਇਲੈਬੋਰੇਟ ਕਰਨ ਦੇ ਲਈ, ਵਿਸਤਾਰ ਉਹਦਾ ਸੱਚ ਦੱਸਣ ਦੇ ਲਈ, ਜਿਹੜੇ ਇੰਗਲੈਂਡ ਤੋਂ ਸ਼ਾਇਦ ਆ ਰਹੇ ਨੇ?
ਹਾਂਜੀ, ਨਹੀਂ ਜੀ, ਆਪਣੇ ਹਾਰਵਰਡ ਯੂਨੀਵਰਸਿਟੀ।
ਹਾਰਵਰਡ ਯੂਨੀਵਰਸਿਟੀ ਤੋਂ ਆ ਰਹੇ ਨੇ।
ਹਰਪ੍ਰੀਤ ਸਿੰਘ ਜੀ।
ਹਾਂਜੀ, ਉਹ ਅਠਾਈ ਨੂੰ ਹੈ ਜਾਂ ਉਨੱਤੀ ਨੂੰ ਹੈ?
ਨਹੀਂ, ਉਹ ਉਨੱਤੀ ਨੂੰ ਹੈ ਜੀ ਉਹਨਾਂ ਦਾ।
ਉਨੱਤੀ ਤਰੀਕ।
ਹਾਂਜੀ, ਉਨੱਤੀ ਦਾ ਹੈਗਾ ਵੇਖ ਵੀ ਲਵਾਂ, ਮੇਰੇ ਖਿਆਲ ਮੇਰਾ।
ਜੀ। ਬਿਲਕੁਲ ਬਿਲਕੁਲ, ਉਹਦੇ ਵਿੱਚ ਕਿਉਂਕਿ ਜਿਹੜਾ ਉਪਰਾਲਾ ਸਰਦਾਰ ਗਿਆਨ ਸਿੰਘ ਸੰਧੂ ਨਾਲ ਵੱਲੋਂ ਤੇ ਇਹਨਾਂ ਦੀ ਸੰਸਥਾ ਵੱਲੋਂ ਗੁਰੂ ਨਾਨਕ ਇੰਸਟੀਚਿਊਟ of Information, ਜਿਹੜਾ ਇਹ ਬਹੁਤ ਵਧੀਆ ਇਨਫੋਰਮੇਸ਼ਨ ਸੈਸ਼ਨ ਹੈ, ਜਿਹਦੇ ਵਿੱਚ ਇੰਟਰਨੈਸ਼ਨਲ ਸਿੱਖ ਰਿਸਰਚ ਸੰਮੇਲਨ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ। ਧਾਲੀਵਾਲ ਬੈਂਕੁਏਟ ਹਾਲ, ਜਿਹੜਾ ਇਕਿਆਸੀ ਤੇ ਇੱਕ ਸੌ ਅਠਾਈ, ਯਾਨੀ ਕਿ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਹੈ। ਰਜਿਸਟ੍ਰੇਸ਼ਨ ਕਰਾਣੀ ਬਹੁਤ ਜ਼ਰੂਰੀ ਹੈ। ਜੇ ਰਜਿਸਟ੍ਰੇਸ਼ਨ ਤੁਹਾਡੀ ਨਹੀਂ ਹੋਈ, ਫਿਰ ਤੁਸੀਂ ਇਹੋ ਜਿਹੇ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਵਿਦਵਾਨ ਪਹੁੰਚ ਰਹੇ ਨੇ, ਜਿਵੇਂ ਜ਼ਿਕਰ ਕੀਤਾ ਕਿ ਪੰਜਾਹ ਡਾਲਰ ਦਾ ਤਾਂ ਲੰਚ ਆਉਂਦਾ ਹੈ, ਤੁਹਾਨੂੰ ਦੋ ਲੰਚ ਪ੍ਰੋਵਾਈਡ ਕਰਾਏ ਜਾਣੇ ਨੇ, ਦੋ ਬ੍ਰੈਕਫਾਸਟ ਤੇ ਇੱਕ ਡਿਨਰ ਹੈ ਜਿਹੜਾ ਉਹ ਵੀ ਨਾਲ ਪ੍ਰੋਵਾਈਡ ਕਰਾਇਆ ਜਾਣਾ ਹੈ। ਸਿਰਫ ਇੱਕ ਕਮਿਟਮੈਂਟ ਹੈ ਕਿ ਤੁਸੀਂ ਇੱਕ ਵਾਰੀ ਆਪਣੇ ਬੱਚਿਆਂ ਨੂੰ ਜਾਂ ਆਪ ਨਾਲ ਆ ਕੇ ਇਸ ਇੰਟੈਲੈਕਚੁਅਲ ਜਿਹੜੇ ਪਹੁੰਚ ਰਹੇ ਨੇ, ਬੁੱਧੀਜੀਵੀ ਵਰਗ, ਖੋਜਾਰਥੀ ਨੇ, ਜਿਹੜੇ ਖੋਜ ਕਰਦੇ ਨੇ, ਜਿਹੜੇ ਅਗਾਂਹ ਯੂਨੀਵਰਸਿਟੀਆਂ ਦੇ ਵਿੱਚ ਨਾਮਣਾ ਖੱਟੇ ਆ, ਉਹ ਪਹੁੰਚ ਰਹੇ ਨੇ। ਤੇ ਜਾਂਦੇ ਜਾਂਦੇ ਦੋ ਜਾਂ ਤਿੰਨ ਮਿੰਟਾਂ ਦੇ ਵਿੱਚ ਸੁਨੇਹਾ ਕੀ ਹੈ? ਕਿਉਂਕਿ ਦੁਨੀਆ ਭਰ ਦੇ ਵਿੱਚ ਹੁਣ ਜਿਹੜੇ ਲੋਕ ਨਿਊਜ਼ੀਲੈਂਡ 'ਚ ਬੈਠੇ ਨੇ, ਉਹ ਤਾਂ ਇੱਥੇ ਆ ਨਹੀਂ ਸਕਦੇ।
ਦੇਖ ਸਕਦੇ ਨੇ।
ਜਿਹੜੇ, ਹਾਂ, ਮੈਂ ਇਸੇ ਕਰਕੇ ਤੁਹਾਡੇ ਤੋਂ ਜਾਣਨਾ ਚਾਹੁੰਦਾ, ਜਿਹੜੇ ਸਾਡੇ ਲੋਅਰ ਮੇਨਲੈਂਡ ਜਾਂ ਸਿਆਟਲ ਤੱਕ ਦੇ ਲੋਕ ਨੇ, ਉਹ ਇੰਟਰਸਟਡ ਜ਼ਰੂਰ ਹੋਣਗੇ, ਉਹ ਚਾਹਣਗੇ ਕਿ ਅਸੀਂ ਇੱਕ ਇਸ ਪੱਧਰ ਦਾ ਰਿਸਰਚ ਸੰਮੇਲਨ ਜਿਹੜਾ ਹੋ ਰਿਹਾ, ਉਹਦੇ ਵਿੱਚ ਅਸੀਂ ਜ਼ਰੂਰ ਪਹੁੰਚੀਏ।
ਬਿਲਕੁਲ ਜੀ। ਦੇਖੋ, ਇੱਕ ਚੀਜ਼ ਮੈਂ ਹੋਰ ਭੁੱਲ ਗਿਆ ਸਾਂ ਮੈਂਸ਼ਨ ਕਰਨ ਵਾਸਤੇ। ਡਿਨਰ ਦੇ ਉੱਤੇ ਜਿਹੜਾ ਸਾਡਾ ਗੈਸਟ ਹੋਇਆ ਕਰਦਾ, ਫਾਇਰ ਸਾਈਡ ਚੈਟ ਦੇ ਰੂਪ ਵਿੱਚ ਹੁੰਦਾ, ਇੰਟਰਵਿਊ ਦੇ ਰੂਪ ਵਿੱਚ ਹੁੰਦਾ। ਪਿਛਲੇ ਸਾਲ ਤੁਹਾਨੂੰ ਪਤਾ ਸੀ ਅਸੀਂ ਨਵਦੀਪ ਸਿੰਘ ਬੈਂਸ ਨੂੰ ਲਿਆ।
ਜੀ ਬਿਲਕੁਲ ਨਵਦੀਪ ਸਿੰਘ ਬੈਂਸ।
ਐਤਕੀ ਆਪਣੇ ਮਾਨਯੋਗ ਹਰਜੀਤ ਸਿੰਘ ਸਾਜਨ ਹੋਣਗੇ।
ਓਕੇ।
ਹੋਣਗੇ, ਕਿਉਂਕਿ ਉਹਨਾਂ ਦੀ ਜਿਹੜੀ ਗਰੋਥ ਹੈ ਕੈਨੇਡਾ ਦੇ ਵਿੱਚ, ਉਹ ਕਿਸ ਪੱਖ ਤੋਂ ਹੋਈ ਹੈ, ਕਿਹੜੇ ਚੈਲੰਜਸ ਉਹਨਾਂ ਨੂੰ ਫੇਸ ਕਰਨੇ ਪਏ ਆ, ਅਤੇ ਨੌਜਵਾਨ ਪੀੜ੍ਹੀ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸੁਣਨ ਵਾਸਤੇ ਬਈ ਕਿਸੇ ਕਿਸੇ ਨੂੰ ਇਸ ਕੈਨੇਡਾ ਦੇ ਵਿੱਚ ਗਰੋ ਅਪ ਹੁੰਦਿਆਂ ਇੱਕ ਲੈਵਲ ਤੋਂ ਉੱਠ ਕੇ ਫੌਜ 'ਚ ਜਾਣਾ, ਪੁਲਿਸ 'ਚ ਜਾਣਾ, ਫਿਰ ਸਿਆਸਤ 'ਚ ਜਾਣਾ, ਫਿਰ ਸਿਆਸਤ ਦੇ ਚੈਲੰਜਸ ਵੇਖਣੇ, I think ਕਿਸੇ ਦੇ ਕੋਲੋਂ ਉਹਦੀ ਜ਼ਬਾਨੀ ਸੁਣੋਗੇ ਤਾਂ ਤੁਸੀਂ ਹੋਰ ਵੀ ਆਨੰਦ ਮਾਣੋਗੇ। ਮੈਂ ਜਿੰਨੇ ਸਿਆਟਲ ਤੱਕ ਹੀ, ਜਿੱਥੇ ਤੱਕ ਵੀ ਤੁਸੀਂ ਸੁਣਦੇ ਹੋ, ਜੇ ਉਹ ਨਹੀਂ ਆ ਕੇ ਇਨ ਪਰਸਨ ਆਓਗੇ ਨਾ, ਕਿਉਂਕਿ ਜਿਹੜਾ ਸਾਡਾ ਮੇਨ ਸਿੱਖਾਂ ਦੀ ਯੋਗਦਾਨ ਪਾਉਣ ਦੇ, ਖਾਸ ਕਰਕੇ ਖੇਤੀਬਾੜੀ ਦੇ ਏਰੀਏ ਦੇ ਵਿੱਚ ਅਸੀਂ ਨੰਬਰ ਇੱਕ ਆ ਦੁਨੀਆ ਦੇ ਵਿੱਚ, ਪਰ ਦੱਸ ਨਹੀਂ ਪਾ ਰਹੇ ਅਸੀਂ ਕਿਸ ਤਰ੍ਹਾਂ। ਉਹਦੇ ਵਿੱਚ ਜਿਹੜੇ ਤਿੰਨ ਸਾਡੇ ਖੋਜਾਰਥੀ ਆ ਨਾ, ਉਹਨਾਂ ਦਾ ਬੇਸਿਕ ਐਮਫੈਸਿਸ ਉਹ ਤੇ ਹੋਏਗਾ, ਐਨਵਾਇਰਮੈਂਟ ਤੇ ਹੋਏਗਾ, ਸਿੱਖਾਂ ਦਾ ਖੇਤੀਬਾੜੀ 'ਚ ਕੀ ਯੋਗਦਾਨ ਰਿਹਾ, ਉਹ ਕਿਸ ਲੈਵਲ ਤੇ ਵਰਲਡ ਲੈਵਲ ਤੇ ਪਹੁੰਚੇ ਹੋਏ ਨੇ ਲੋਕੀ। ਫੁੱਲ ਫਲੈਜਡ ਪ੍ਰੋਫੈਸਰ ਨੇ ਉਸ ਉਹਨਾਂ ਦੀ ਤੁਸੀਂ ਸੁਣੋਗੇ, ਜਿਹਦੇ ਵਿੱਚ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਸੀ, ਡਾਕਟਰ ਕੁਲਦੀਪ ਸਿੰਘ ਦੀ ਹੈਗੇ, ਕੁਲਵਿੰਦਰ ਸਿੰਘ ਗਿੱਲ ਵਾਸ਼ਿੰਗਟਨ ਸਟੇਟ ਯੂਨੀਵਰਸਿਟੀ ਤੋਂ ਆ, ਤੇ ਕੁਲਜੀਤ ਸਿੰਘ ਗਰੇਵਾਲ ਯੂਨੀਵਰਸਿਟੀ ਆਫ ਪ੍ਰਿੰਸ ਐਡਵਰਡ ਆਈਲੈਂਡ ਤੋਂ ਹੈਗੇ ਨੇ, ਤੇ ਜਾਂ ਡਾਕਟਰ ਜਸਵਿੰਦਰ ਸਿੰਘ ਜੀ ਹੈਗੇ ਨੇ ਮਗਿਲ ਤੋਂ, ਮੌਂਟਰੀਅਲ ਤੋਂ।
ਮੈਕਗਿਲ।
I mean top known, well known ਯੂਨੀਵਰਸਿਟੀਆਂ ਹੈਗੀਆਂ ਸਾਡੇ ਨਾਰਥ ਅਮਰੀਕਾ ਦੀਆਂ, ਜਿਨ੍ਹਾਂ ਤੋਂ ਉਹ ਖੋਜਾਰਥੀ ਆ ਰਹੇ ਨੇ। I think platform ਤੇ ਆਉਣਾ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ ਔਰ ਸੁਣ ਕੇ ਉਹਨਾਂ ਤੋਂ ਅਸੀਂ ਫਾਇਦਾ ਲੈਣਾ। ਅਸੀਂ ਉਹਨਾਂ ਦੀ ਪਬਲਿਸ਼ਿੰਗ ਪਬਲਿਸ਼ਿੰਗ ਵੀ ਕਰਦੇ ਹਾਂ ਵੀ ਜਿਹੜੀ ਉਹਨਾਂ ਦੀ ਰਿਸਰਚ ਖੋਜ ਹੈ, ਉਹ ਬਾਅਦ ਦੇ ਵਿੱਚ ਪਬਲਿਸ਼ ਹੋ ਜਾਏਗੀ, ਤਾਂ ਜੋ ਜਿਹੜੇ ਆਉਣ ਵਾਲੇ ਫਿਊਚਰ ਖੋਜੀ ਵੀ ਆ, ਉਹਨਾਂ ਤੋਂ ਲਾਭ ਲੈ ਸਕਣ।
Guru Nanak Institute of Global Studies, ਇਹਦੇ ਵਿੱਚ ਕਿੰਨੇ ਕੁ ਵਿਦਿਆਰਥੀ ਸੋ ਫਾਰ ਇਨਰੋਲਡ ਹੋ ਚੁੱਕੇ ਆ?
ਸਾਡੇ ਕੋਲ ਜੀ ਛੇ ਸੌ ਤੋਂ ਵੱਧ ਨੇ ਇਸ ਵੇਲੇ।
ਛੇ ਸੌ ਤੋਂ?
ਹਾਂਜੀ, ਕਿਉਂਕਿ ਸਾਡੇ ਗਿਆਰਾਂ ਕੋਰਸਸ ਇਸ ਵੇਲੇ ਚੱਲਦੇ ਨੇ ਜਿਹੜੇ ਸਤੰਬਰ ਤੇਰਾਂ ਤੋਂ ਸ਼ੁਰੂ ਹੋ ਗਏ ਨੇ ਤੇ ਜਨਵਰੀ ਦੇ ਵਿੱਚ ਸਾਡੇ ਕੋਲ ਅਠਾਰਾਂ ਕੋਰਸ ਸ਼ੁਰੂ ਹੋ ਜਾਣਗੇ। ਹੁਣ ਤੱਕ ਅਸੀਂ ਆਨਲਾਈਨ ਪੜ੍ਹਾਉਂਦੇ ਹਾਂ, ਸਾਨੂੰ ਸਾਨੂੰ ਹੁਣ ਮਨਜ਼ੂਰੀ ਇਨ ਪਰਸਨ ਪੜ੍ਹਾਉਣ ਦੀ ਵੀ ਮਿਲ ਚੁੱਕੀ ਹੈ।
ਮਿਲ ਚੁੱਕੀ ਹੈ?
ਹਾਂਜੀ, ਮਿਲ ਚੁੱਕੀ ਹੈ ਜੀ।
ਵਾਹ ਜੀ ਵਾਹ।
ਹਾਂਜੀ, ਸੋ ਅਸੀਂ ਜਨਵਰੀ ਤੋਂ ਸਾਡੀਆਂ ਕਲਾਸਾਂ ਜਿਹੜੀਆਂ ਉਹ ਕੰਬਾਈਨਡ ਸ਼ੁਰੂ ਹੋ ਜਾਣਗੀਆਂ, ਭਾਵ ਵੀ ਅਸੀਂ ਇਨ ਪਰਸਨ ਵੀ ਪੜ੍ਹਾਵਾਂਗੇ ਤੇ ਆਨਲਾਈਨ ਵੀ ਪੜ੍ਹਾਵਾਂਗੇ। ਸੋ ਮੈਂ ਬੇਨਤੀ ਹਮੇਸ਼ਾ ਜਿਹੜਾ ਪੰਜਾਬ ਤੋਂ ਬੱਚਾ ਕਰਦਾ ਹੈ ਖਾਸ ਕਰਕੇ ਜਾਂ ਪਾਕਿਸਤਾਨ ਹੋਰਨਾਂ ਦੇਸ਼ਾਂ ਤੋਂ ਕਰਦਾ, ਮੈਂ ਬੇਨਤੀ ਕਰਦਾ ਘਰ ਬੈਠੇ ਪਹਿਲਾਂ ਕੋਰਸ ਅੱਧਾ ਹੀ ਫਿਨਿਸ਼ ਕਰ ਲਿਆ ਕਰੋ ਸਾਡੇ ਉਹਨੂੰ, ਕਿਉਂ ਕਿਉਂਕਿ ਉਹ ਸਾਡੀ ਸਰਕਾਰ ਇਜਾਜ਼ਤ ਦਿੰਦੀ ਆ ਤੁਹਾਨੂੰ।
ਅੱਛਾ।
ਕੋਈ ਏਜੰਟ ਉੱਥੇ ਇੱਕ ਸਾਫ਼ ਸ਼ਬਦਾਂ ਵਿੱਚ ਨਹੀਂ ਦੱਸਦਾ ਵੀ ਤੁਸੀਂ ਘਰ ਬੈਠੇ ਕਰ ਸਕਦੇ ਹੋ। ਘਰ ਬੈਠੇ ਉਹ ਕੋਰਸਸ ਕਰੋ, ਉਹਦੀ ਓਨੀ ਵੈਲਿਊ ਹੈ ਜਿਹੜੇ ਘਰ ਬੈਠਿਆਂ ਤੁਸੀਂ ਕੋਰਸਸ ਕਰਦੇ ਹੋ ਬਨਿਸਬਤ ਕਿ ਤੁਸੀਂ ਇੱਥੇ ਆ ਕੇ ਇਨ ਪਰਸਨ ਕਰਨੇ ਆ। ਇੰਨਾ ਖਰਚਾ ਕਰੋਗੇ, ਮਾਪਿਆਂ ਨੂੰ ਮਾਪਿਆਂ ਨੂੰ ਕਰਜ਼ੇ ਥੱਲੇ ਲੈ ਦਿਓਗੇ। ਉਹਦੇ ਨਾਲ ਫਾਇਦਾ ਕਿ ਘਰ ਇੱਕ ਸਾਲ ਪੂਰਾ ਲਾਓ, ਫਿਰ ਦੂਸਰਾ ਡਿਪਲੋਮਾ ਸਾਡੇ ਕੋਲ ਕਰ ਲੈਣਾ ਤੇ ਫਿਰ ਦੇਖਾਂਗੇ।
ਪਰ ਇਹਦੇ ਵਿੱਚ ਸੰਧੂ ਸਾਹਿਬ, ਇਹ ਤਾਂ ਨਹੀਂ ਕਿਤੇ, ਕਿਉਂਕਿ ਸਾਡੇ ਕੋਲ ਖਾਲਸਾ ਲਾਇਬ੍ਰੇਰੀ ਹੈ, ਖਾਲਸਾ ਲਾਇਬ੍ਰੇਰੀ ਦੇ ਵਿੱਚ ਅਸੀਂ ਦੋ ਕੰਪਿਊਟਰ ਸਿਰਫ ਸਟੂਡੈਂਟ ਲਈ ਰੱਖੇ ਆ, ਜਦੋਂ ਆ ਕੇ ਉਹਨਾਂ ਨੇ ਆਪਣੇ ਨੋਟ ਬਣਾਉਣੇ ਹੁੰਦੇ ਜਾਂ ਰੈਜ਼ਮੇ ਬਣਾਉਣੇ ਹੁੰਦੇ ਆ।
ਹਾਂਜੀ ਜੀ
ਮੈਂ ਕਹਿੰਦਾ ਕੋਈ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਦਸ ਤੋਂ ਪੰਦਰਾਂ ਵੀਹ ਵੀਹ ਬੱਚੇ ਇੱਥੇ ਆ ਕੇ ਕੁਰਲਾਉਂਦੇ ਹੋਏ ਕਿ ਅਸੀਂ ਤਾਂ ਵੀਹ ਲੱਖ ਤੋਂ ਲੈ ਕੇ ਤੀਹ ਲੱਖ ਡਾਲਰ ਖਰਚ ਕਰਕੇ ਆਏ ਆ, ਯੂਨੀਵਰਸਿਟੀ ਉੱਥੇ ਦੱਸਿਆ ਯੂਨੀਵਰਸਿਟੀ, ਇੱਥੇ ਗਏ ਆ, ਉੱਥੇ ਤਾਂ ਹੈ ਹੀ ਕੱਖ ਨਹੀਂ, ਅਸੀਂ ਤਾਂ ਲੁੱਟੇ ਗਏ ਤੇ ਮਾਰੇ ਗਏ।
ਜੀ
ਉਹਨਾਂ ਬੱਚਿਆਂ ਦੇ ਲਈ ਜਿਹੜੇ ਇਸ ਤਰ੍ਹਾਂ ਲੁੱਟੇ ਤੇ ਮਾਰੇ ਗਏ ਨੇ, ਉਹਨਾਂ ਲਈ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਜਿਹੜੀ ਜੀ ਐਨ ਆਈ ਹੈ, ਇਹਦੇ ਵਿੱਚ ਇਹ ਤਾਂ ਨਹੀਂ ਕਿ ਉੱਥੇ ਬੈਠੇ ਬੱਚੇ ਭਾਵੇਂ ਤੇ ਡਿਪਲੋਮਾ ਡਿਗਰੀ ਲੈ ਸਕਦੇ ਆ, ਪਰ ਇਹਦੇ ਵਾਸਤੇ ਇਹ ਨਾ ਹੋਵੇ ਕਿ ਬਾਅਦ ਦੇ ਵਿੱਚ, ਕਿਉਂਕਿ ਉੱਥੇ ਇੱਕ ਬੱਚੀ ਅਜੇ ਸ਼ੁੱਕਰਵਾਰ ਦਾ ਦਿਨ ਸੀ, ਇੱਥੇ ਆਈ ਤੇ ਭੁੱਬਾਂ ਮਾਰ ਮਾਰ ਰੋਣ ਲੱਗ ਪਈ। ਮੈਂ ਕੀ ਹੋਇਆ ਬੇਟੇ? ਕਹਿੰਦੀ ਮੈਂ ਅਠਾਈ ਲੱਖ ਰੁਪਇਆ ਅਠਾਈ ਲੱਖ ਰੁਪਈਆ ਲਾ ਕੇ ਆਈ ਆ, ਘਰ ਗਹਿਣੇ ਰੱਖਿਆ,
ਹਾਂਜੀ
ਪਤਾ ਰਿਸ਼ਤੇਦਾਰਾਂ ਤੋਂ ਕਰਜ਼ਾ ਲਿਆ, ਇੱਥੇ ਆ ਕੇ ਮੈਂ ਦੇਖਿਆ ਹਾਈ ਕੁਛ ਨਹੀਂ, ਤਾਂ ਵਰਕ ਪਰਮਿਟ ਵੀ ਨਹੀਂ ਮਿਲਣਾ ਮੈਨੂੰ, ਮੈਂ ਕਿੱਥੇ ਜਾਵਾਂ? ਮੈਂ ਤਾਂ ਬੁਰੀ ਕੰਮ ਵਾਸਤੇ ਸੱਤ ਮਹੀਨੇ ਹੋ ਗਏ ਨੇ ਖੱਜਲ ਖੁਆਰ ਹੋ ਰਹੀ ਹਾਂ, ਦੋ ਸੌ ਤੋਂ ਵੱਧ ਰੈਜ਼ਮੇ ਦੇ ਆਈ ਹਾਂ ਤੇ ਕੰਮ ਨਹੀਂ ਮਿਲਦਾ ਪਿਆ। ਉਹਨਾਂ ਬੱਚਿਆਂ ਦੇ ਲਈ ਕੀ ਸੁਨੇਹਾ ਤੁਹਾਡਾ?
ਦੇਖੋ, ਜਿਹੜਾ ਬੱਚਾ ਕੈਨੇਡਾ ਵਿੱਚ ਆਇਆ ਹੋਇਆ, ਮੈਨੂੰ ਪਤਾ ਜਿਹੜੇ ਕੋਰਸਸ ਤੁਸੀਂ ਲੈਂਦੇ ਹੋ, ਮੈਂ ਬਹੁਤਾ ਉਸ ਪੱਖ ਤੇ ਨਹੀਂ ਜਾਣਾ ਕਿਉਂਕਿ ਹਰ ਇੱਕ ਬਾਕੀ ਜਿਹੜੇ ਪ੍ਰਾਈਵੇਟ ਕਾਲਜ ਨੇ ਪੈਸੇ ਬਣਾਉਣ ਦੇ ਜਿਸ ਤਰ੍ਹਾਂ ਵੀ ਸਾਧਨ ਵਧੀਆ ਬਣੇ ਹੋਏ ਨੇ। ਅਸੀਂ ਇੱਕ ਗੈਰ ਮੁਨਾਫਾ ਸੰਸਥਾ ਹੈ, ਚੈਰਿਟੀ ਹੈਗੇ ਆ ਔਰ ਸਾਡੀਆਂ ਜਿਹੜੀਆਂ ਫੀਸਾਂ ਵੀ ਬਿਲਕੁਲ ਨਾ ਮਾਤਰ ਨੇ ਕੰਪੇਅਰ ਟੂ ਬਾਕੀ ਦੇ ਨਾਲ।
ਓਕੇ।
ਮੈਂ ਇੱਕ ਚੀਜ਼, ਜਿਹੜੇ ਬੱਚੇ ਇੱਥੇ ਕੈਨੇਡਾ ਵਿੱਚ ਤੁਸੀਂ ਆਏ ਹੋਏ ਹੋ, ਤੁਸੀਂ ਜੇਕਰ ਤੁਹਾਡੀ ਜੌਬ ਮਾਰਕੀਟ ਦੇ ਵਿੱਚ ਤੁਸੀਂ ਕੋਰਸ ਇਹੋ ਜਿਹੇ ਨਹੀਂ ਕੀਤੇ ਜਿੱਥੇ ਤੁਹਾਨੂੰ ਕੰਮ ਮਿਲ ਸਕਦਾ, ਤੁਸੀਂ ਸਾਨੂੰ ਅਪਰੋਚ ਕਰੋ, ਅਸੀਂ ਤੁਹਾਨੂੰ ਕੋਰਸ ਐਕਚੁਅਲੀ ਫ੍ਰੀ ਵੀ ਕਰਵਾ ਦਿੰਦੇ ਹਾਂ। ਜਿਹੜਾ ਬੱਚਾ ਬੈਠਾ ਇੱਥੇ, ਆਓ ਤਾਂ ਸਹੀ ਯਾਰ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਲਾਈਫ ਨੂੰ ਜਿਹੜਾ ਬੈਟਰ ਬਣਾ ਸਕੋ। ਮੇਰੇ ਕੋਲ ਕੁਝ ਬੱਚੇ ਇੰਟਰਨੈਸ਼ਨਲ ਜਿਹੜੇ ਇੱਥੇ ਆਏ ਹੋਏ ਨੇ, ਪੜ੍ਹਦੇ ਨੇ, ਬਾਕੀ ਥਾਵਾਂ ਤੇ ਵੀ ਪੜ੍ਹਦੇ ਨੇ ਔਰ ਸਾਡੇ ਕੋਰਸਸ ਲੈਂਦੇ ਨੇ, ਜਿਹਦੇ ਵਿੱਚ ਸਾਈਬਰ ਸਿਕਿਉਰਿਟੀ ਨੰਬਰ ਇੱਕ ਸਾਡੀ ਡਿਮਾਂਡ ਵਾਲਾ ਕੋਰਸ ਹੈ। ਦੁਨੀਆ ਭਰ ਦੇ ਵਿੱਚ ਡਿਮਾਂਡ ਸਭ ਤੋਂ ਵੱਧ ਸਾਈਬਰ ਸਿਕਿਉਰਿਟੀ ਦੀ ਹੈ। ਨੰਬਰ ਦੋ ਡਿਮਾਂਡ ਹੈ ਸਪਲਾਈ ਚੇਨ ਮੈਨੇਜਮੈਂਟ ਦੀ। ਇਹ ਦੋਨੋਂ ਹੀ ਕੋਰਸਸ ਮੈਂ ਜਿਹੜੇ ਬੱਚੇ ਇੱਥੇ ਨਹੀਂ ਅਫੋਰਡ ਕਰ ਪਾਉਂਦੇ, ਉਹਨਾਂ ਨੂੰ ਮੈਂ ਉਸੇ ਤਰ੍ਹਾਂ ਅਸੀਂ ਆਫਰ ਕਰਦੇ ਹਾਂ ਵੀ ਤੁਸੀਂ ਆਓ, ਸਾਡੇ ਕੋਲ ਸਿਰਫ ਪੜ੍ਹ ਲਓ, ਆਪਣੇ ਕੰਮਾਂ ਦੇ ਕਾਬਲ ਬਣ ਜਾਓ। ਸੋ ਖਾਸ ਕਰਕੇ ਜਿਹੜਾ ਆਪਣਾ ਸੰਮੇਲਨ ਵੀ ਅਟੈਂਡ ਕਰਨਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਉਹਦੇ ਵਿੱਚ ਅਸੀਂ ਨੌਜਵਾਨ ਆਵਾਜ਼ ਵੀ ਸੁਣਦੇ ਹਾਂ। ਸਾਡੇ ਕੋਲ ਤਿੰਨ ਬੱਚੇ ਵੱਖਰੀਆਂ ਵੱਖਰੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਆਪਣਾ ਟੈਡ ਟਾਕਸ ਫੋਰਮੈਟ ਦੇ ਉੱਤੇ ਬੋਲਣਗੇ, ਜਿਹਦੇ ਵਿੱਚ ਇੱਕ ਬੱਚੀ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਤੋਂ ਹੋਏਗੀ, ਦੂਸਰੀ ਬੱਚੀ ਹੋਏਗੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਤੋਂ, ਇੱਕ ਬੇਟਾ ਹੋਏਗਾ ਕੇਪੀਜੀ ਤੋਂ, ਆਪਣੇ ਕੈਪਲਿਨ ਪੋਲੀਟੈਕਨੀਕਲ ਯੂਨੀਵਰਸਿਟੀ ਤੋਂ। ਸੋ ਤਿੰਨ ਬੱਚੇ ਆਪਣਾ ਪੱਖ ਤੁਹਾਨੂੰ ਦੱਸਣਗੇ ਵੀ ਇਸ ਦੇਸ਼ ਦੇ ਵਿੱਚ ਜੰਮ ਪਲ ਕੇ ਵੀ ਜਿਹੜੇ ਚੈਲੰਜਸ ਆਉਂਦੇ ਨੇ ਜਾਂ ਉਹ ਕਿੱਥੇ ਪਹੁੰਚਣਾ ਚਾਹੁੰਦੇ ਨੇ, ਜੀਐਨਆਈ ਉਹਨਾਂ ਦਾ ਕਿਸ ਤਰ੍ਹਾਂ ਸਹਾਰਾ ਬਣ ਸਕਦੀ ਹੈ।
ਜੀ। ਸਾਡੀਆਂ ਸ਼ੁਭ ਇੱਛਾਵਾਂ ਜੀ, ਕਿਉਂਕਿ ਜਿਹੜੀ ਮਾਲਕ ਨੇ ਤੁਹਾਡੀ ਡਿਊਟੀ ਲਾਈ ਹੈ, ਜ਼ਿੰਮੇਵਾਰੀ ਲਾਈ ਹੈ ਕਿ ਕੌਮ ਨੂੰ, ਪੰਥ ਨੂੰ ਔਰ ਸਿੱਖੀਜ਼ਮ ਨੂੰ ਪ੍ਰਮੋਟ ਕਰਕੇ ਵਿੱਦਿਆ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਪਹੁੰਚਾਉਣ ਦਾ ਯਤਨ ਕਰ ਰਹੇ ਹੋ, ਤੇ ਇੰਟਰਨੈਸ਼ਨਲ ਲੈਵਲ ਦੇ ਇਸ ਪੱਧਰ ਦੇ ਕਦੇ ਪਹਿਲਾਂ ਕਾਨਫਰੰਸਾਂ ਕਰਾਉਣ ਦਾ ਕਿਸੇ ਨੇ ਹੀਆ ਨਹੀਂ ਕੀਤਾ, ਕਿਉਂਕਿ ਬੜੇ ਵੱਡੇ ਬਜਟ ਹੁੰਦੇ ਨੇ, ਬਹੁਤ ਜ਼ਿਆਦਾ ਉਪਰਾਲਾ ਕਰਨਾ ਪੈਂਦਾ, ਛੇ ਛੇ ਮਹੀਨੇ ਤੁਸੀਂ ਲਗਾਤਾਰ ਪਹਿਲਾਂ ਤਿਆਰੀਆਂ ਕਰਦੇ ਹੋ। ਇਹਦੇ ਲਈ ਉਮੀਦ ਹੈ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਜਿਹੜੇ ਵਿਦਵਤਾ ਨੂੰ ਜਾਣਨਾ ਚਾਹੁੰਦੇ ਆ, ਉਹ ਲੋਕ ਉੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚਣਗੇ। ਜਾਂਦੇ ਜਾਂਦੇ ਦੱਸ ਦਿਓ ਵੀ ਰਜਿਸਟ੍ਰੇਸ਼ਨ ਕਰਾਉਣ ਕਿਵੇਂ, ਫੋਨ ਨੰਬਰ ਤੇ ਕਰਾਉਣ ਜਾਂ ਕੋਈ ਵੈਬਸਾਈਟ ਹੈ?
ਦੇਖੋ, ਆਪਣੇ ਫੋਨ ਤੇ ਵੀ ਤੁਸੀਂ ਜਾਓ, ਸਾਡੀ ਵੈਬਸਾਈਟ ਤੇ ਖੋਲੋ, ਵੈਬਸਾਈਟ ਹੈਗੀ ਹੈ ਗੁਰੂ ਨਾਨਕ ਇੰਸਟੀਚਿਊਟ ਡੋਟ ਸੀ ਏ।
ਜੀ
ਆਪਣੇ ਫੋਨ ਤੇ ਖੋਲੋ, ਲੈਪਟਾਪ ਤੇ ਖੋਲੋ, ਉੱਥੇ ਪਹਿਲਾਂ ਹੀ ਪੌਪ ਅਪ ਆ ਜਾਂਦੀ ਹੈ ਰਜਿਸਟ੍ਰੇਸ਼ਨ ਵਾਸਤੇ, ਉੱਤੇ ਕਲਿੱਕ ਕਰੋ ਤੇ ਰਜਿਸਟਰ ਕਰ ਲਓ। ਬਹੁਤ ਸਿੰਪਲ ਜਿਹਾ ਕੰਮ ਹੈਗਾ। ਕਲਿੱਕ ਕਰੋਗੇ, ਤੁਹਾਡੇ ਡਿਟੇਲ ਸਿਰਫ ਨਾਂ ਚਾਹੀਦਾ ਤੇ ਤੁਹਾਡਾ ਟੈਲੀਫੋਨ ਤੇ ਈਮੇਲ ਐਡਰੈਸ ਚਾਹੀਦਾ ਤੇ ਰਜਿਸਟਰ ਹੋ ਗਏ ਹੋ ਤੁਸੀਂ, ਤੇ ਉਹਦੀ ਪੰਜਾਹ ਡਾਲਰ ਫੀਸ ਤੁਸੀਂ ਪੇ ਕਰ ਸਕਦੇ ਹੋ। ਜੇ ਤੁਸੀਂ ਕਿਤੇ ਮਿਸ ਵੀ ਕਰ ਗਏ, ਮੈਂ ਤੁਹਾਨੂੰ ਦੱਸਦਾ, ਤੁਸੀਂ ਉੱਥੇ ਆ ਕੇ ਵੀ ਉਹਦੇ ਨੂੰ ਅਸੀਂ ਰਜਿਸਟ੍ਰੇਸ਼ਨ ਲੈ ਲਾਂਗੇ, ਪਰ ਪਹਿਲਾਂ ਕਰੋ ਤਾਂ ਚੰਗਾ, ਕਿਉਂਕਿ ਸਾਨੂੰ ਫਿਰ ਅਰੇਂਜਮੈਂਟ ਕਰਨੀਆਂ ਸੌਖੀਆਂ ਹੋ ਜਾਂਦੀਆਂ। ਫੂਡ ਵਗੈਰਾ ਤੁਸੀਂ ਕੀ ਅਰੇਂਜਮੈਂਟ ਕਰਦੇ ਹੋ, ਬ੍ਰੇਕਫਾਸਟ ਅਰੇਂਜ ਕਰਦੇ ਹੋ, ਲੰਚ ਅਰੇਂਜ ਕਰਦੇ ਹੋ, ਸੋ ਜੇ ਤੁਹਾਨੂੰ ਪਹਿਲਾਂ ਪਤਾ ਹੋਵੇ ਕਿੰਨਾ ਨੇ ਆਉਣਾ ਹੈਗਾ, ਉਹਦੇ ਹਿਸਾਬ ਨਾਲ ਈਜ਼ੀ ਹੋ ਜਾਂਦਾ ਹੈ ਫਿਰ।
ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਵਿਚਰਦੇ ਰਹੋ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਮਹਿਮਾਨ ਆਉਣਗੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
G N I Guru Nanak Institute of Global Studies ਜਿਹੜਾ ਉਪਰਾਲਾ ਅਠਾਈ ਤੇ ਉਨੱਤੀ ਸਤੰਬਰ ਨੂੰ ਕੀਤਾ ਜਾ ਰਿਹਾ, ਉਹਦੇ ਵਿੱਚ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਇਹਨਾਂ ਦੀ ਵੈਬਸਾਈਟ ਤੇ ਚਲੇ ਜਾਇਆ ਜੇ। ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ ਦਾ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਪ੍ਰੋਗਰਾਮ ਨੂੰ ਸਪਾਂਸਰ ਕੀਤਾ। ਇੰਸ਼ੋਰੈਂਸ ਸੰਬੰਧੀ ਕੋਈ ਵੀ ਸਵਾਲ ਹੈ, ਮਨ ਦੇ ਵਿੱਚ ਸ਼ੰਕਾ ਹੈ, ਸਿੱਧੀ ਗੱਲਬਾਤ ਉਹਨਾਂ ਨਾਲ ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ। ਪੰਜ ਤਾਰਾ ਰੈਸਟੋਰੈਂਟ ਤੇ ਪੱਬ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਸਵੇਰੇ ਆਲੀਸ਼ਾਨ ਬ੍ਰੈਕਫਾਸਟ ਤੇ ਦੁਪਹਿਰੇ ਇਸੇ ਤਰ੍ਹਾਂ ਲੰਚ ਪਰਿਵਾਰਾਂ ਸਮੇਤ ਤੁਸੀਂ ਜਾ ਕੇ ਕਰ ਸਕਦੇ ਹੋ। ਸ਼ਾਮ ਨੂੰ ਲਾਈਵ ਡੀਜੇ ਤੇ ਲਾਈਵ ਪੰਜਾਬੀ ਕਲਾਕਾਰ ਉੱਥੇ ਪ੍ਰੋਗਰਾਮ ਪ੍ਰਸਾਰਿਤ ਕਰਦੇ ਨੇ ਤੇ ਸ਼ਾਮ ਨੂੰ ਇਹ ਪੱਬ ਵੀ ਹੁੰਦਾ ਹੈ। ਇਸ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੋਈ ਤੇ ਛੇ ਜ਼ੀਰੋ ਚਾਰ ਅੱਠ ਜ਼ੀਰੋ ਸੱਤ ਤਿੰਨ ਜ਼ੀਰੋ ਪੰਜ ਪੰਜ, ਛੇ ਜ਼ੀਰੋ ਚਾਰ ਅੱਠ ਜ਼ੀਰੋ ਸੱਤ ਤਿੰਨ ਜ਼ੀਰੋ ਛੇ ਸੱਤ, ਪਚਾਸੀ ਤਰਾਨਵੇਂ ਇੱਕ ਸੌ ਬੱਤੀ ਸਟਰੀਟ ਤੇ ਇਹ ਪੰਜ ਤਾਰਾ ਸਥਿਤ ਹੈ। ਮੇਰੇ ਤੋਂ ਬਾਅਦ ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ ਲੈ ਕੇ ਛੇ ਵਜੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌਂ ਵਜੇ ਰਾਤੀ ਫੇਰ ਰਿਪੀਟ ਕੀਤਾ ਜਾਏਗਾ। ਦੇਖਣਾ ਨਾ ਭੁੱਲਿਓ। ਤੁਹਾਡੇ ਪਿਆਰ ਦੇ ਲਈ ਤਹਿ ਦਿਲੋਂ ਧੰਨਵਾਦ। ਰੱਬ ਰਾਖਾ ਜੀ।